ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਭਾਈ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਤੇ ਮੈਂ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਆ ਪਹਿਲੇ ਨੰਬਰ ਵਾਲੀ ਤੋਕੜ ਗੱਭਣ, ਇੱਕ ਆ ਗੱਭਣ ਤੇ ਇੱਕ ਆ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਸੁਣਾਓ?
ਸਭ ਠੀਕ ਠਾਕ ਜੀ।
ਠੀਕ ਠਾਕ, ਵਧੀਆ।
ਤੇ ਭਾਅ ਨਿੱਕੇ ਨਿੱਕੇ ਅੱਜ ਫਿਰ
ਛੋਟੇ ਛੋਟੇ, ਤੈਨੂੰ ਪਤਾ ਹੀ ਆ ਸਾਡੇ ਰੇਟ ਰੰਧਾਵਾ ਡੇਅਰੀ ਫਾਰਮ ਛੋਟੇ ਛੋਟੇ ਹੁੰਦੇ ਆ।
ਜੈਨੂਅਨ ਰੇਟ।
ਜੈਨੂਅਨ ਰੇਟ ਕਰਾਂਗੇ, ਪਹਿਲੇ ਪਹਿਲੇ ਫੋਨ ਤੇ ਜਾਵੇ।
ਠੀਕ ਹੈ। ਤੇ ਅੱਜ ਮੰਗੂ ਭਾਜੀ ਕਿੱਧਰ ਗਏ ਜੇ?
ਮੰਗੂ ਅੱਜ ਫੇਰ ਚਲ ਗਿਆ ਦਸੂਆ ਮੁਕੇਰੀਆਂ।
ਅੱਛਾ।
ਜੋੜਾ ਲਿਆਂਦਾ ਸਾਹੀਵਾਲਾਂ ਦਾ, ਇਹ ਗੱਭਣ ਆ, ਉਹ ਸੂਈ, ਉਹ ਤੁਹਾਡੇ ਆਉਣ ਤੋਂ ਪਹਿਲਾਂ ਵੇਗੀ ਆ।
ਅੱਛਾ। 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 ਠੀਕ ਹੈ।
ਤੇ ਫਿਰ ਮੈਂ ਕਿਹਾ ਤੂੰ ਚੱਲ ਵਾਪਸ ਹੀ ਵਾਪਸ ਹੀ, ਮੈਂ ਚੱਲ ਜਾ, ਰਾਤ ਉੱਥੇ ਰਹਿ।
ਅੱਛਾ, ਤੁਸੀਂ ਵਾਪਸੀ ਘੱਲਤਾ ਫਿਰ। ਠੀਕ ਆ।
ਹੋਰ ਠੀਕ ਠਾਕ ਆ?
ਠੀਕ ਠਾਕ, ਹੁਣ ਠੰਡਾ ਹੋ ਗਿਆ ਤਾਂ ਹੀ ਉੱਧਰ ਘੱਲ ਦਿੰਦੇ ਜੇ।
ਵਧੀਆ ਵਧੀਆ, ਮੌਸਮ ਠੰਡਾ ਹੋ ਗਿਆ।
ਠੀਕ ਹੈ, ਚਲੋ ਨਾਮ ਦੱਸ ਦਿਓ ਫਿਰ।
ਹੂੰ। ਨਾ ਮੰਗੂ, ਪਿੰਡ ਥੋਬਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਪੰਜਾਸੀ ਛੇ ਉਣੱਤਰ ਚੌਦਾਂ ਪੰਜ ਗਿਆਰਾਂ।
ਹਾਂਜੀ। ਤੇ ਹਾਂਜੀ, ਠੀਕ ਹੈ ਜੀ। ਤੇ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਗਾਂ ਵਾ, ਇਹ ਤੋਂ ਹੀ ਆਪਾਂ ਕਰਨੀ, ਦੱਸੀਏ ਫਿਰ ਇਹਦੇ ਬਾਰੇ।
ਹਰਪ੍ਰੀਤ ਜੀ, ਸੂਆ ਦੂਜਾ, ਕੰਡੇ ਵਾਲਾ ਦੁੱਧ ਬਾਰਾਂ ਲੀਟਰ ਇਸ ਟਾਈਮ ਮੌਕੇ ਦਾ ਤਿਆਰ ਹੈ, ਤਿਆਰ।
ਅੱਛਾ। ਤਿਆਰ ਜਿਹੜਾ।
ਖੋਲ।
ਤੇ ਗੱਭਣ ਵੀ ਆ ਗਾੜੀ?
ਨਹੀਂ ਗਾ, ਟੀਕਾ ਲੱਗਾ ਮਹੀਨੇ ਕੁ ਦਾ ਘਰ ਵਾਲਿਆਂ ਕਿਹਾ, ਬਾਕੀ ਅੱਜ ਖਾਲੀ ਕਰਕੇ ਨਾ ਚੱਕ ਪਾਸ ਨਹੀਂ, ਖਾਲੀ ਕਰਕੇ ਲੈਂਦੀ, ਖਾਲੀ ਕਰਕੇ
ਅਜੇ ਚੈੱਕ ਪਾਸ ਨਹੀਂ ਆ ਕਿ? ਠੀਕ ਆ, ਖਾਲੀਆਂ 'ਚ ਹੀ ਜਾਣੀ ਆ।
ਅੱਗੋਂ ਕਿਹੜੀ ਕਿਸਮਤ ਨਿਕਲ ਜਾਂਦੀ।
ਠੀਕ ਆ। ਦੁੱਧ ਜਿਹੜਾ ਇਹਦੇ ਕੋਲ ਕਹਿੰਦੇ ਕਿ ਬਾਰਾਂ ਲੀਟਰ ਹੈਗਾ ਵਾ। ਬਾਕੀ ਕੱਦ ਕਾਠ ਚੰਗਾ ਤੇ ਉਤਰਾ ਰੰਗ ਰੂਪ ਦੀ ਸੋਹਣੀ ਆ। ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਚੰਗਾ ਹੈ। ਬਾਕੀ ਉਮੀਦ ਹੈ ਇਹਨੇ ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਊਗਾ। ਕੱਦ ਕਾਠ ਵੀ ਚੰਗਾ ਵਾ। ਤੇ ਫਿਰ ਜਾਇਜ਼ ਜਿਹਾ ਰੇਟ ਵੀਰ ਜੀ?
ਹਰਪ੍ਰੀਤ ਮੁੱਲ ਤੇ ਪੰਜੀ ਕਰੀਦਾ ਇਹਦਾ, ਪੰਜ ਛੱਡ ਦਾਂਗੇ, ਵੀਹ ਦੀ ਜਾਂਦੀ।
ਅੱਛਾ। ਅੱਛਾ, ਵੀਹ ਦੀ ਜਾਂਦੀ ਹੈ ਤੇ ਉਹ ਚੋਂ ਮੈਂ ਖੁੱਲਾ ਮਾਨਤਨ।
ਚਲੋ ਕਰਦਾ ਕੋਈ ਫੋਨ ਲਾਵੇ ਕਰ ਦਾਂਗੇ, ਹੋਰ ਦੱਸੋ ਕਰਦਾ।
ਠੀਕ ਆ। ਤੇ ਦੁੱਧ ਬਾਰਾਂ ਲੀਟਰ ਚਵਾ ਦੋਗੇ?
ਬਾਰਾਂ ਲੀਟਰ ਸਾਡੇ ਘਰੋਂ ਕੋ ਦੋ ਡੰਗ ਚੋਲੇ, ਚਾਰ ਡੰਗ ਚੋਲੇ, ਤਸੱਲੀ ਕਰਕੇ ਖੜੇ।
ਅੱਛਾ, ਠੀਕ ਹੈ ਜੀ।
ਹਾਂ, ਸਾਡੇ ਵੀ ਇੱਥੇ ਅੰਦਰ ਦੀ ਗਰੰਟੀ, ਬਾਹਰ ਦੀ ਕੋਈ ਗਰੰਟੀ ਨਹੀਂ।
ਠੀਕ ਹੈ ਜੀ।
ਹਾਂ, ਸਾਡੇ ਘਰੇ ਬੱਚਾ ਚਾਰ ਡੰਗ ਚੋਲੇ, ਕੋਈ ਪੰਜ ਡੰਗ ਚੋਲੇ, ਠੰਡੀ ਸੀਲ, ਕੋਈ ਵੰਗਾ ਭਾੜਾ ਨਹੀਂ।
ਠੀਕ ਹੈ। ਤੇ ਹੁਣ ਆ ਗੱਭਣ ਜੇ?
ਇਹ ਸਾਹੀਵਾਲ ਗੱਭਣ ਆ, ਸੂਆ ਤੀਜਾ ਹਰਪ੍ਰੀਤ ਦਾ।
ਠੀਕ ਆ। ਠੀਕ ਆ।
ਹਾਂ, ਇਹ ਘਰ ਵਾਲਿਆਂ ਕਿਹਾ ਬਾਰਾਂ ਲੀਟਰ ਦੁੱਧ ਇਹਨੇ ਚਵਾਇਆ ਤੇ ਹਫਤਾ ਲੈਂਦੀ ਸੂਣ ਚ।
ਠੀਕ ਹੈ ਜੀ।
ਹਾਂ, ਠੰਡੀ ਸੀਲ ਹੈ।
ਇਹ ਗੱਭਣ ਹੈ ਜਿਹੜੀ ਕੋਈ ਹਫਤਾ ਦਸ ਦਿਨ ਕੱਢੂਗੀ ਜੀ। ਆਜੋ ਲੈ ਆਓ ਜੀ।
ਬਾਕੀ ਚੰਗੀ ਭਰਨੀ ਹੈ ਇਹ ਵੀ। ਠੰਡੀ ਸੀਲ ਯਾਤਰਾ ਪੂਰੀ।
ਠੰਡੀ ਠੀਕ, ਠੰਡੀ ਠੰਡੀ ਹਰਪ੍ਰੀਤ, ਠੰਡੀ ਸੀ।
ਤੇ ਮੁੱਲ ਇਹਦਾ?
ਮੁੱਲ ਹਰਪ੍ਰੀਤ ਦਾ ਤੀਹ।
ਅੱਛਾ,
ਵਾਹ ਵੇਖ ਲਓ।
ਆਹ ਦੇਖ ਲਈਏ ਇੱਕ ਵਾਰੀ ਇੱਧਰ ਵੀ। ਠੰਡੀ ਸੀਲ ਹੈ, ਭਾਵੇਂ ਇਤਰੇ ਬਹਿ ਜਾ ਥੱਲੇ।
ਹਰਪ੍ਰੀਤ ਮੁੱਲ ਤੀਹ, ਪੰਜ ਛੱਡ ਦਾਂਗੇ ਪੰਜੀ ਦੀ।
ਹਾਂਜੀ। ਅੱਛਾ, ਇਹ ਵੀ ਪੰਜੀ ਦੀ।
ਪੰਜੀ ਕੋਈ ਫੋਨ ਲਾਵੇ ਹੋਰ ਕੋ ਤਾਂ ਮਾਨਤਾਨ ਕਰ ਕਰ
ਖੁੱਲਾ ਕਰ ਦੋਗੇ ਮਾਨ ਤਨ ਕੇ। ਹੁਣ ਇੱਕ ਆ ਵੀ ਬੱਚੇ ਤੋਂ ਬਿਨਾਂ ਹੀ ਆ। ਇਹਦੇ ਕੋਲ ਕਿੰਨਾ ਦੁੱਧ?
ਹਰਪ੍ਰੀਤ ਇਹਦੇ ਕੋਲ ਇਸ ਟਾਈਮ ਅੱਠ ਲੀਟਰ ਦੁੱਧ ਤਿਆਰ ਹੈ ਕੰਡੇ ਵਾਲਾ, ਕੋਈ ਦੋ ਡੰਗ ਚੋਲੇ, ਕੋਈ ਚਾਰ ਡੰਗ ਚੋਲੇ।
ਅੱਛਾ। ਅੱਛਾ, ਠੀਕ ਆ।
ਸੂਆ ਇਹਦਾ ਤੀਜਾ ਜੋ।
ਤੋਰ ਦੋ ਇੱਕ ਵਾਰੀ ਨੂੰ। ਅੱਠ ਕਿਲੋ ਹੈਗਾ ਪੱਕਾ ਦੁੱਧ
ਪੱਕਾ ਪੱਕਾ ਹਰਪ੍ਰੀਤ ਪੱਕਾ, ਕੋਈ ਦੋ ਡੰਗ ਚੋਲੇ, ਕੋਈ ਚਾਰ ਡੰਗ ਚੋਲੇ।
ਜਿਹੜਾ ਘਰੋਂ ਹੀ ਚਵਾ ਕੇ ਦੋਗੇ। ਤੇ ਇਹਦਾ ਮੁੱਲ?
ਮੁੱਲ ਹਰਪ੍ਰੀਤ ਦਾ ਸਤਾਰਾਂ ਆ, ਦੋ ਛੋੜ ਕਰ ਦਾਂਗੇ, ਪੰਦਰਾਂ ਦੇ ਦਾਂਗੇ, ਪੰਦਰਾਂ ਦੇ ਦਾਂਗੇ।
ਅੱਛਾ। ਅੱਛਾ, ਪੰਦਰਾਂ ਦੀ। ਠੀਕ ਹੈ।
ਹਾਂਜੀ ਬਸ ਵਧੀਆ ਹਰਪ੍ਰੀਤ।
ਤੇ ਠੀਕ ਹੈ ਜੀ, ਹੋਰ ਕੁਛ ਕਹਿਣਾ ਫਿਰ?
ਸੂਈਆਂ ਸਵਾਈਆਂ ਅਹ, ਗੱਭਣ ਚੈੱਕ ਪਾਸ ਕਰ ਲੈ, ਜਿਹੜੀਆਂ ਸੂਈਆਂ ਹੁੰਦੀਆਂ ਅੱਗੇ ਆਪਣੀ ਕੋਈ ਵੀ ਦੋ ਡੰਗ ਚੋਲੇ, ਚਾਰ ਡੰਗ ਚੋਲੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਬਾਕੀ ਆ ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਆ। ਆਪਣੀ ਸਮਝਣਾ ਇੱਥੋਂ ਹੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਮਰਜ਼ੀ ਨਾਲ ਫੇਰ ਹੀ ਪਸ਼ੂ ਖੜੋ ਜੀ।